ਬੰਨੇ ਹੱਥ ਮੈਂ ਤੇਰੇ ਮੂਹਰੇ ਆ ਕੇ ਅਕਲਾਂ ਨੂੰ ਹੱਥ ਮਾਰ, ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ ਦੁਨੀਆ ਨੂੰ। ਮੇਰਾ
ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਹੁਣ ਮਸ਼ਹੂਰ ਹੋਣ ਲਈ ਲੋਕ ਸਾਰੀਆਂ ਹੀ ਹੱਦਾਂ ਟੱਪਦੇ ਜਾ ਰਹੇ ਨੇ। ਇਹ ਆਂਟੀ ਆਪਣੇ ਸਵਰਗਵਾਸੀ ਘਰ ਵਾਲੇ ਦੀ ਫੋਟੋ ਅੱਗੇ ਖੜ ਰੀਲ ਬਣਾਉਂਦੀ ਕਹਿ ਰਹੀ ਹੈ ਕਿ ਸੱਜਣਾ ਆ ਜਾ ਮੇਰੇ ਮਹਿੰਦੀ ਲਗਾ ਦੇ। ਸਾਫ਼ ਤੌਰ ਤੇ ਸਮਝਿਆ ਜਾ ਸਕਦਾ ਹੈ ਕਿ ਇਹ ਆਂਟੀ ਸਿਰਫ ਚਾਰ ਕੁ ਲਾਈਕ ਵਿਊ ਪਿੱਛੇ ਅਜਿਹੀ ਪੁੱਠੀ ਹਰਕਤ ਕਰ ਰਹੀ ਹੈ। ਵੇਖੋ ਅੱਗੇ ਆ ਬਾਈ ਨੇ ਕਿਵੇਂ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਇਸ ਆਂਟੀ ਨੂੰ ਠੋਕਵਾਂ ਰਿਪਲਾਈ ਕੀਤਾ।
ਮਹਿੰਦੀ ਦਾ ਤੇ ਪਤਾ ਨਹੀਂ ਆਂਟੀ, ਜੇ ਉਹ ਆ ਗਿਆ ਉਹਨੇ ਤੇਰੀਆਂ ਰੇਸਾਂ ਜ਼ਰੂਰ ਲਵਾ ਦੇਣੀਆਂ ਈ। ਤੈਨੂੰ ਭੱਜਣ ਦਾ ਰਾਹ ਨਹੀਂ ਉਹ ਲੱਭਣਾ ਆਂਟੀ, ਜੇ ਉਹ ਆ ਗਿਆ। ਨਹੀਂ ਆਂਟੀ, ਸੁੱਖ ਨਾਲ ਉਮਰ ਹੁੰਦੀ ਆ, ਥੋੜਾ ਤੇ ਡਰ ਰੱਖ ਯਮਰਾਜ ਦਾ। ਹਾਏ ਓਏ ਰੱਬਾ, ਉਹ ਮੇਰੀ ਸਰਕਾਰ ਨੂੰ ਬੇਨਤੀ ਆ, ਇਹਨਾਂ ਲਈ ਵੀ ਕੋਈ ਸਕੂਲ ਖੋਲ ਦਿੱਤਾ ਜਾਵੇ। ਉਹ ਦਿਨੋਂ ਦਿਨ ਵਿਗੜਦੀਆਂ ਹੀ ਜਾਂਦੀਆਂ ਵਾ।